ਚੰਨਜੀ ਚੰਨੀ ਜੀ ਰਾਜਾ ਬੜਿੰਗ ਜੀ ਪ੍ਰਧਾਨ ਨੇ ਉਹ ਨਵਜੋਤ ਕੋਰ ਸਿੱਧੂ ਉਹ ਸਾਰੇ ਰੇਟ ਦੱਸੀ ਜਾਂਦੀ ਹੈ ਉਤੋਂ ਪਹਾੜਾਂ ਚ ਜੋਗੀ ਵੀ ਉਤਰਿਆ ਚਾਰ ਸਾਲਾਂ ਬਾਅਦ ਕੈਪਟਨ ਸਾਹਿਬ ਵੀ ਆ ਗਏ ਉਹ ਵੀ ਦੱਸੀ ਜਾਂਦਾ ਠੀਕ ਹੈ ਨਾ ਇਹ ਪੰਜਾਬ ਨੂੰ ਜਿਹੜੇ ਇੱਕ ਵਾਸਤੂ ਸਮਝਦੇ ਆ ਪੰਜਾਬ ਨੂੰ ਇੱਕ ਬਿਕਾਊ ਮਟੀਰੀਅਲ ਸਮਝਣ ਵਾਲੇ ਇਹ ਹੁਣ ਵੋਟਾਂ ਦੇ ਨੇੜੇ ਸਾਰੇ ਉਤਰਨਗੇ ਥੱਲੇ ਹੁਣੇ ਇਹ ਪੰਜਾਬ ਦੀ ਸੇਵਾ ਇਹਨਾਂ ਨੂੰ ਯਾਦ ਆਊਗੀ ਹੁਣ ਇੱਕ ਨੇ ਤਾਂ ਸਿੱਧਾ ਹੀ ਕਹਿਦਾ ਮੈਨੂੰ ਮੁੱਖ ਮੰਤਰੀ ਬਣਾ ਦਿਓ ਤਾਂ ਮੈਂ ਪੰਜਾਬ ਦੀ ਸੇਵਾ ਕਰੂੰ ਨਹੀਂ ਮੈਂ ਤਾਂ ਟੈਲੀਵਿਜ਼ਨ ਤੇ ਠੀਕ ਆ ਟੈਲੀਵਿਜ਼ਨ ਤੇ ਤਾਂ ਮੈਂ ਵੀ ਸੀਗਾ ਜੀ ਮੈਂ ਵੀ ਟੀਵੀ ਤੇ ਬਹੁਤ ਪੈਸੇ ਕਮਾਉਂਦਾ ਸੀਗਾ ਜੀ ਮੈਂ ਕੋਈ ਹਾਨ ਕਰਤਾ ਫਿਰ ਟੈਲੀਵਿਜ਼ਨ ਛੱਡ ਕੇ ਪਰ ਮੈਂ ਉਧਰ ਗਿਆ ਨਹੀਂ ਦੁਬਾਰਾ ਜਿਹੜੇ ਕੰਮ ਤੇ ਪਏ ਆ ਤਾਂ ਉਸੇ ਕੰਮ ਤੇ ਆ ਇਹ ਕਹਿੰਦੇ ਨਹੀਂ ਤਾਂ ਅਸੀਂ ਟੀਵੀ ਤੇ ਆਂ ਨੇ ਸਾਨੂੰ ਮੁੱਖ ਮੰਤਰੀ ਬਣਾਓ ਕੈਪਟਨ ਸਾਹਿਬ ਉਹ ਭਾਜਪਾ ਨੂੰ ਗਾਲਾਂ ਕੱਢੀ ਜਾਂਦੇ ਹੁਣ ਕਹਿੰਦੇ ਮੇਰੀ ਸੁਣਦਾ ਕੋਈ ਨਹੀਂ ਇੱਥੇ ਅਕਾਲੀ ਦਲ ਬਹੁਤ ਵਧੀਆ ਹੈ ਬਈ ਸੁਣਦਾ ਕੋਈ ਨਹੀਂ ਅਸਤੀਫਾ ਦੇ ਦੇ ਭਰਾ ਉਹ ਕਹਿੰਦੇ ਕਾਂਗਰਸ ਦਾ ਕਲਚਰ ਬਹੁਤ ਵਧੀਆ ਹੈ ਕਾਂਗਰਸ ਦਾ ਆਪੀ ਵਧੀਆ ਕਾਂਗਸਾਂ ਨੂੰ ਡਰਾ ਲੈਂਦੇ ਸੀ ਇਹ ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਹਰਿਆਣਾ ਕਾਂਗਰਸ ਵਾਲਿਆਂ ਨੇ ਥਾਲੀ ਚ ਪਰੋਸ ਕੇ ਭਾਜਪਨ ਦੇਤਾ ਆਪਸੀ ਗੁੱਟਬਾਜ਼ੀਆਂ ਦਿੱਲੀ ਕਈ ਟਰਮਾਂ ਤੋਂ ਜ਼ੀਰੋ ਚੱਲ ਰਹੀ ਹੈ ਐਮਪੀ ਵਾਲੇ ਪਾਸਿਓਂ ਵੀ ਤੇ ਵਿਧਾਨ ਸਭਾ ਵਾਲੇ ਪਾਸਿਓਂ ਵੀ ਮੱਧ ਪ੍ਰਦੇਸ਼ ਇਹਨਾਂ ਨੇ ਪਰੋਸ ਕੇ ਦੇਤਾ ਇਹਨਾਂ ਨੂੰ ਬਿਹਾਰ ਇਹਨਾਂ ਨੇ 200 ਤੋਂ ਉੱਪਰ ਸੀਟਾਂ ਜਿਹੜੀਆਂ ਹਾਰ ਗਏ ਗੁਜਰਾਤ ਚ ਬਾਈ ਇਲੈਕਸ਼ਨ ਹੋਈ ਸੀ ਆਮਾ ਦੀ ਪਾਰਟੀ ਦਾ ਕੈਂਡੀਡੇਟ ਖੜਾ ਸੀ ਇਹਨਾਂ ਨੇ ਜਾਣ ਕੇ ਕਾਂਗਰਸ ਦਾ ਖੜਾ ਕੀਤਾ ਤਾਂ ਕਿ ਭਾਜਪਾ ਜਿੱਤ ਜੇ ਪਰ ਉੱਥੇ ਆਮਾ ਦੀ ਪਾਰਟੀ ਜਿੱਤ ਗਈ ਤਰਨਤਨ ਦੀ ਬਾਈ ਇਲੈਕਸ਼ਨ ਚ ਚੌਥੇ ਨੰਬਰ ਤੇ ਆਈ ਹੈ ਕਾਂਗਰਸ ਜਮਾਨਤ ਜਬਤ ਹੋ ਗਈ ਨਾਲ ਕਿੰਨੀ ਮੈਗੀ ਡੈਕਟਸ ਸੀ ਲੋ ਜੋ ਕਾਂਗਰਸ ਨੂੰ ਘਾਟੇ ਦਾ ਸੌਦਾ ਬਣ ਗਈ ਉਹ ਪੈਸੇ ਵੀ ਨਹੀਂ ਪੂਰੇ ਹੋਣੇ ਉਹ ਤਾਂ ਰਾਜ ਬੈਂਕ ਨਹੀਂ ਕੱਢਦੇ ਸੀ ਉਹ ਤਾਂ ਉਹਦੀ ਉਹਦੀ ਕਹਿਣ ਲੱਗ ਗਏ ਸੀ ਜਦੋਂ ਰਾਜ ਬੈਂਕ ਨੇ ਤਿੰਨ ਚਾਰ ਬਿਆਨ ਦੇਤੇ ਸੀ ਕਿ ਮੇਰੇ ਤਾਂ ਪੈਸੇ ਮੋੜੋ ਯਾਰ ਜਿਵੇਂ ਐ ਕਰਦੇ ਹੋ ਪਰ ਉਹ ਕਹਿੰਦੇ ਰਫੰਡ ਹੈ ਨਹੀਂ ਇੱਥੇ ਇਹ ਨਾਨ ਰਿਫੰਡੇਬਲ ਹੈ ਇਹੀ ਕਹਿੰਦੇ ਇਹਨਾਂ ਦੀ ਕਹਿੰਦੇ ਮੈਂ ਤਾਂ ਨਹੀਂ ਕਹਿੰਦਾ ਇਹ ਗਿੱਦੜ ਵਾਏ ਤੋਂ ਹਾਰ ਗਈ ਕਾਂਗਰਸ ਪ੍ਰਧਾਨ ਸਭਾ ਦੀ ਘਰ ਵਾਲੀ ਹਾਰ ਗਈ ਡੇਰਾ ਬਬਾਨਾਨਕ ਤੋਂ ਦੋ ਸੈਕਟਰ ਵਾਲੇ ਘਰ ਤੋਂ ਰਾਜਪਾਲ ਦੇ ਚੌਂਕ ਕਰ ਤੋਂ ਪਹਿਲਾਂ ਵਾਲੇ ਚੌਂਕ ਤੱਕ ਮੁੱਖ ਮੰਤਰੀ ਸੀ ਜਿਹੜਾ ਰੰਦਾਵਾ ਉਧਿਕਰ ਵਾਲੀ ਹਾਰ ਗਈ ਉਹ ਆਮ ਤੌਰ ਤੇ ਮੁੱਖ ਮੰਤਰੀ ਗਿਨੇ ਜਾਂਦੇ ਆ ਵੀ ਇਹ ਐਨੇ ਮਹੀਨੇ ਰਿਹਾ ਇਹ ਐਨੇ ਸਾਲ ਰਿਹਾ ਰੰਦਾਵਾ ਹੈ ਵੀ ਪਹਿਲਾ ਦੇਸ਼ ਦਾ ਮੁੱਖ ਮੰਤਰੀ ਹੈ ਜਿਹੜਾ ਵੀ ਪੌਣੇ 2 ਕਿਲੋਮੀਟਰ ਮੁੱਖ ਮੰਤਰੀ ਰਿਹਾ ਹੈ ਘਰੋਂ ਚੱਲਿਆ ਮੁੱਖ ਮੰਤਰੀ ਤੌਰ ਤੇ ਪੌਣੇ 2 ਕਿਲੋਮੀਟਰ ਵਾ ਕਹਿੰਦੇ ਨਾ ਤੈਂ ਨਹੀਂ ਹੋ ਹੋ ਹੋਰ ਨਾ ਹੋ ਗਈ ਗੱਲ ਡਰਾ ਉਹਦਾ ਨਿਕਲਿਆ ਸੋ ਪੌਣੇ 2 ਕਿਲੋਮੀਟਰ ਦੇ ਮੁੱਖ ਮੰਤਰੀ ਸਾਹਿਬ ਰੰਧਾਵਾ ਜੀ ਉਹ ਅਧਿਕਾਰ ਵਾਲੀ ਹਾਰ ਗਈ ਧਿਆ ਭਾਬਾ ਨਾਨਕ ਤੋਂ ਜੱਬੇ ਵਾਲ ਹਾਰ ਗਈ ਕਾਂਗਰਸ ਲੁਧਿਆਣਾ ਵੈਸਟ ਕਾਂਗਰਸ ਹਾਰ ਗਈ ਜਲੰਧਰ ਵੈਸਟ ਕਾਂਗਰਸ ਹਾਰ ਗਈ ਕਲਾ ਬਰਨਾਲਾ ਜਿੱਤੇ ਨੇ ਤੇ ਫਿਰ ਬਣਾਲੇ ਨਹੀਂ ਤਾਂ ਕਹੋਇ ਜੀ ਫਿਰ ਮੈਂ ਹਾਂ ਮੇਰਾ ਹਲਕਾ ਜੀ ਉਹ ਸੰਗਰੂਰ ਵਿਧਾਨ ਸਭਾ ਲੋਕ ਸਭਾ ਦਾ ਜਿੱਥੇ ਦਾ ਜਿੱਤ ਜਾਂਦੇ ਨੇ ਉੱਥੇ ਠੀਕ ਵੋਟਾਂ ਪੈ ਗਈਆਂ ਜਿੱਥੋਂ ਹਾਰ ਗਏ ਉੱਥੇ ਰੌਂਡ ਪੈ ਗਈ ਕਮਾਲ ਹੈ ਯਾਰ ਬਾਈ ਬਸ ਹੁਣ ਪੁੱਛੀਏ ਕਿ ਹੋ ਜਾ ਮਟੀਰੀਅਲ ਆ ਗਿਆ ਹੈ ਲੋਕਾਂ ਦੀ ਨੁਕਸ ਕੱਢੀ ਜਾਂਦੇ ਆ ਬਸ ਉਹ ਕਾਲੀ ਦਲ ਉਹ ਕਹਿੰਦੇ ਵੀ ਜੇ ਤਰਨ ਤਰਨ ਤੋਂ ਲੋਕਾਂ ਨੇ ਸਾਨੂੰ ਵੋਟਾਂ ਨਹੀਂ ਪਾਈਆਂ ਲੋਕ ਗਦਾਰ ਨਿਕਲੇ ਲੋਕਾਂ ਦੇ ਫਤਵੇ ਦਾ ਇਹ ਨਿਰਾਦਰ ਕਰਦੇ ਨੇ ਆ ਜਿਹੜਾ ਕੱਲ ਨੂੰ ਵੋਟਾਂ ਪਾਉਣਗੇ ਲੋਕ ਸਤਾਰਾਂ ਨੂੰ ਰਿਜ਼ਲਟ ਆਜੂ ਉਹਦਾ ਫਤਵੇ ਦਾ ਨਹੀਂ ਇਹਨਾਂ ਨੇ ਮੰਨਣਾ ਵੀ ਲੋਕਾਂ ਦਾ ਫਤਵਾ ਸਿਰ ਮੱਥੇ ਅਸੀਂ ਕਮਜ਼ੋਰੀਆਂ ਆਪਦੀਆਂ ਜਾਂ ਕਿੱਥੇ ਕਮੀ ਰਹਿ ਗਈ ਉਹਦੀ ਸਮੀਖਿਆ ਕਰਾਂਗੇ ਨਾ ਇਹ ਕਹਿੰਦੇ ਕਿ ਨਾ ਨਾ ਜੀ ਇਹਦਾ ਤੱਕੇ ਨਾ ਜਿੱਤੇ ਨੇ ਤੱਕੇ ਨਾ ਜਿੱਤੇ ਨੇ ਐ ਹੁਣ ਜਾ ਕੇ ਘਰਾਂ ਦੇ ਤੱਕੇ ਨਾਲ ਵੋਟਾਂ ਪਾ ਲਾਂਗੇ ਅਕਾਲੀ ਦਲ ਨੂੰ ਚਾਰੇ ਜਦੋਂ ਬਾਈ ਇਲੈਕਸ਼ਨ ਹੋਈਆਂ ਸੀ ਅਕਾਲੀ ਦਲ ਨੂੰ ਚਾਰੇ ਬਾਈ ਇਲੈਕਸ਼ਨਾਂ ਤੋਂ ਬੰਦਾ ਲੱਭਿਓ ਇਲੈਕਸ਼ਨ ਨਹੀਂ ਲੜੇ ਸੀਗੇ ਗਿੱਦੜਪਹਾੜ ਡੇਰਾ ਬਾਨਾਨਕ ਚੱਬੇਵਾਲ ਤੇ ਹੋਰ ਇੱਕ ਮਹਿਲ ਬਰਨਾਲਾ ਚਾਰਾਂ ਤੋਂ ਅਕਾਲੀ ਦਾ ਲੜਿਆ ਨਹੀਂ ਤਰਨ ਤਰਨ ਤੋਂ ਦੋ ਤਿੰਨ ਰਾਉਂਡ ਲੀਡ ਆ ਗਈ ਕਹਿੰਦੇ ਆਗੇ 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 ਦੋ ਤਿੰਨ ਰਾਉਂਡ ਦੀ ਲੀਡ ਨੂੰ ਕਹਿੰਦੇ ਆਗੇ ਅਕਾਲੀ ਦਾ ਆ ਗਿਆ ਵਾਪਸੋਂ ਡਾਇਨਾਸੌਰ ਦੇ ਸੰਗਲ ਪਾਈ ਫਿਰਦੇ ਆ ਕਹਿੰਦੇ ਆਗੇ ਬਸ ਨਾਲੇ ਇਹ ਵੀ ਸੰਗਲ ਡਾਇਨਾਸੌਰ ਵੀ ਆ ਗਿਆ ਯਾਰ ਤਰਸ ਵੀ ਆਉਂਦਾ ਮੈਨੂੰ ਵਿਚਾਰਾਂ ਤੇ ਕੀ ਕਰਾਵਾਂ ਇਹਨਾਂ ਦਾ ਇਹਨਾਂ ਨੇ ਲੋਕਾਂ ਨਾਲ ਧੋਖੇ ਹੀ ਇੰਨੇ ਕੀਤੇ ਨੇ ਜੀ ਇਹਨਾਂ ਨੇ ਲੋਕਾਂ ਦਾ ਦਿਲ ਹੀ ਇੰਨਾ ਤੋੜਿਆ ਜੀ ਬੜਾ ਚਿਰ ਇਹਨਾਂ ਨੇ ਨਰਾਜ ਕੀਤਾ ਬੜਾ ਚਿਰ ਰਾਜ ਕੀਤਾ ਇਹਨਾਂ ਨੂੰ ਐ ਲੱਗਦਾ ਸੀ 5 ਸਾਲ ਤੇਰੇ 5 ਸਾਲ ਮੇਰੇ ਹੋਰ ਕੋਈ ਆਣਾ ਹੁਣ ਜਦੋਂ ਆ ਗਏ ਆਮਕਰਾਂ ਦੇ 3 ਪੁੱਤ ਹੁਣ ਕਹਿੰਦੇ ਨਾ ਜੀ ਉਹਦਾ ਬਸ ਖੇਤਰੀ ਪਾਰਟੀ ਆਊਗੀ ਕੱਲ ਮੈਨੂੰ ਕਿਸੇ ਦਾ ਫੋਨ ਆਇਆ ਕਹਿੰਦਾ ਭਾਈ ਮੈਂ ਕਿਵੇਂ ਆ ਤੁਹਾਡੇ ਦਰਹਾਲ ਅਕਾਲੀ ਦਲ ਦਾ ਮਾਲ ਵਿੱਚੋਂ ਕਹਿੰਦਾ ਅਕਾਲੀ ਦਲ ਨੂੰ ਤਾਂ ਇਧਰ ਲੋਕ ਨੋਕੀਆ ਦੇ ਫੋਨ ਵਾਂਗੂ ਭੁੱਲ ਗਏ ਮੈਂ ਕੀ ਮਤਲਬ ਕਹਿੰਦਾ ਪਹਿਲਾਂ ਨੋਕੀਆ ਜਿਹਦੇ ਹੁੰਦੇ ਸੀ ਕਹਿੰਦਾ ਹਰੇਕ ਕੋਲੇ ਹੁੰਦਾ ਸੀ ਹੁਣ ਕਹਿੰਦਾ ਕਿਸੇ ਕੋਲੇ ਨਹੀਂਗਾ ਉਹ ਆ ਹਾਲਤ ਹੋ ਗਈ ਜੀ ਇਹਨਾਂ ਦੀ ਹੁਣ ਇਹ ਮੈਂ ਕੀ ਕੀਤੀ ਜੀ ਆਪਦੀਆਂ ਕਰਤੂਤਾ ਨਾ ਕੀਤੀ ਜੀ ਅਕਾਲੀ ਦਲ ਦੇ ਦੋ ਟੋਟੇ ਹੋਏ ਪਏ ਨੇ ਉਹ ਨੂੰ ਗਾਣਾ ਕੱਢੀ ਜਾਂਦਾ ਉਹ ਨੂੰ ਗਾਣਾ ਕੱਢੀ ਜਾਂਦਾ ਭਾਜਪਾ ਕੈਪਟਨ ਮਰਿੰਦਰ ਭਾਜਪਾ ਨੂੰ ਗਾਣਾ ਕੱਢੀ ਜਾਂਦਾ ਕੋਈ ਕਹਿੰਦਾ ਇਹਨਾਂ ਨਾਲ ਲੜ ਰਲ ਕੇ ਲੜਾਂਗੇ ਬਿੱਟੂ ਕਹਿੰਦਾ ਜੇ ਇਹਨਾਂ ਨਾਲ ਲੜਾਂਗੇ ਫਿਰ ਅਸੀਂ ਬਨਾਮੀ ਹੋਊਗੀ ਐਂ ਕਰਦਾ ਉਹ ਭਾਜਪਾ ਵਾਲੇ ਕਹਿੰਦੇ ਵੀ ਇਹ ਤਾਂ ਇਹ ਉਹਦੇ ਨਿੱਜੀ ਵਿਚਾਰ ਨੇ ਅੱਜ ਤੱਕ 117 ਤੇ ਲੜਾਂਗੇ ਕਾਂਗਰਸ ਉਹ ਵਿਚਾਰੇ ਟੈਂਡਰ ਨੋਟਿਸਾਂ ਦੇ ਵਿੱਚ ਹੀ ਪਏ ਹੋਏ ਨੇ ਉਹ ਟੈਂਡਰ ਚੱਲ ਰਹੇ ਨੇ ਉਹਨਾਂ ਦੇ ਤੇ ਉਹ ਆਪਸ ਚ ਲੜੀ ਜਾਂਦੇ ਨੇ ਜੀ ਤੇ ਪੰਜਾਬ ਵਾਸਤੇ ਕੋਈ ਕੋਈ ਹੈਗਾ ਪੰਜਾਬ ਵਾਸਤੇ ਸੋਚਣ ਵਾਲਾ ਕੱਲੀ ਆਮ ਆਦਮੀ ਪਾਰਟੀ ਹੈ ਜਿਹੜੀ ਲੋਕਾਂ ਦੇ ਕੰਮਾਂ ਤੇ ਲੋਕਾਂ ਦੀਆਂ ਸਹੂਲਤਾਂ ਤੇ ਵੋਟਾਂ ਮੰਗ ਰਹੀ ਹੈ। ਬਾਕੀ ਰਹਿ ਗਏ ਕਰਦੇ ਗੱਲ। 350 ਕਰੋੜ ਦੇ ਟੈਚੀ ਨਾਲ 2021 ਚ ਚੰਨੀ ਕਰ ਗਿਆ ਮਸਲਾ ਹੱਲ। ਸੁਚਨ ਸਿੰਘ ਜਿੰਮੇਵਾਰੀ ਵਾਲੇ ਬਿਆਨ ਦਿਓ ਕਿ ਅਸੀਂ ਓਛਾ ਪਾਲੇ ਬੈਲਟ ਪੇਪਰ ਛਪਾ ਲੈ ਆਏ ਕਰਨਗੇ ਹੁਣੇ ਕਰਨਗੇ ਐਸਐਲ ਚ ਤੁਹਾਡੀ ਹਾਰ ਮੰਨ ਲਈ ਤੁਸੀਂ ਲੋਕਤੰਤਰ ਦੇ ਵਿੱਚ ਜੇ ਤੁਸੀਂ ਫਿਰ ਬੈਲਟ ਪੇਪਰ ਛਪਾ ਲੈ ਤੁਸੀਂ ਬਾਈਕਾਟ ਕਰ ਦਿਓ ਇਲੈਕਸ਼ਨਾਂ ਦਾ ਆ ਜਿਹੜੇ ਤੁਸੀਂ ਖੜੇ ਖੜੇ ਕੀਤੇ ਆ 2433 ਬੰਦੇ ਇਹਨਾਂ ਨੂੰ ਕਹਿ ਦੋ ਕਿ ਬੈਲਟ ਪੇਪਰ ਛਪਾ ਲੈ ਤੁਸੀਂ 2433 ਅਸੀਂ ਬਾਈਕਾਟ ਕਰਾਂ ਕਰੋ ਬਾਈਕਾਟ ਨਾਲੇ ਲੜੀ ਵੀ ਜਾਂਦੇ ਆ ਵੀ ਜੋ ਜਿੱਤ ਕੋ ਠੀਕ ਹੈ ਦੇਖ ਲੈਣੇ